ਕਿਸਾਨਾਂ ਦੇ ਅੰਦੋਲਨ ਦੀ ਧਮਕ ਹਰ ਪਾਸੇ ਹੈ। ਲਗਾਤਾਰ ਕਿਸਾਨ ਆਪਣੀ ਮੰਗਾਂ ਨੂੰ ਮਨਵਾਉਣ ਲਈ ਪ੍ਰਦਰਸ਼ਨ ਕਰ ਰਹੇ ਨੇ ਤੇ ਹੁਣ ਇਹ ਪ੍ਰਦਰਸ਼ਨ ਪੰਜਾਬ ਤੋਂ ਨਿਕਲ ਕੇ ਦਿੱਲੀ ਬਾਰਡਰ ਤੇ ਹੈ। ਦਿੱਲੀ ਬਾਰਡਰ ਤੇ ਕਿਸਾਨਾਂ ਦੇ ਪ੍ਰਦਰਸ਼ਨ ਨੂੰ 8 ਦਿਨ ਹੋ ਗਏ ਨੇ। ਲਗਾਤਾਰ ਕਿਸਾਨ ਆਪਣੇ ਹੱਕ ਦੇ ਲਈ ਦਿੱਲੀ ਬਾਰਡਰ ਤੇ ਖੜੇ ਨੇ ਤੇ ਕਲਾਕਾਰਾਂ ਦਾ ਸਾਥ ਵੀ ਇਹਨਾਂ ਕਿਸਾਨਾਂ ਨੂੰ ਮਿਲ ਰਿਹਾ ਹੈ। ਹਰ ਰੋਜ਼ ਕਈ ਕਲਾਕਾਰ ਜਾ ਕੇ ਉੱਥੇ ਕਿਸਾਨਾਂ ਦਾ ਸਾਥ ਦੇ ਰਹੇ ਨੇ। ਮਨਕੀਰਤ ਔਲਖ ਤੇ ਰਵਿੰਦਰ ਗਰੇਵਾਲ ਵੀ ਕਿਸਾਨ ਪ੍ਰੋਟੈਸਟ ਦੇ ਵਿੱਚ ਸ਼ਾਮਲ ਹੋਏ।
ਦੇਸ਼ ਹੈ ਪਿਆਰਾ ਸਾਨੂੰ ਜ਼ਿੰਦਗੀ ਪਿਆਰੀ ਨਾਲੋਂ, ਪਰ ਦੇਸ਼ ਤੋਂ ਪਿਆਰੇ ਸਾਨੂੰ ਲੋਕ ਕਹਾਣੀਆਂ। ਅਸੀਂ ਤੋੜ ਦੇਣੀ, ਅਸੀਂ ਤੋੜ ਦੇਣੀ, ਨਹੀਂ ਪੀਣੀ ਜੋ ਕਹਾਣੀਆਂ, ਅਸੀਂ ਤੋੜ ਦੇਣੀ।
ਹੁਣ ਕਿਸਾਨਾਂ ਨੂੰ ਸਮਰਥਨ ਭਾਰਤ ਤੋਂ ਬਾਹਰ ਵੀ ਮਿਲ ਰਿਹਾ ਹੈ। Gippy grewal ਨੇ ਵੀ ਇੱਕ ਵੀਡੀਓ ਜਾਰੀ ਕੀਤਾ ਹੈ, ਜਿਸ ਵਿੱਚ ਉਹਨਾਂ ਨੇ ਕਿਹਾ ਹੈ ਕਿ ਜਿਸ ਤਰ੍ਹਾਂ ਦੇ ਨਾਲ ਇਹ ਪ੍ਰਦਰਸ਼ਨ ਪੀਸਫੁਲੀ ਚੱਲ ਰਿਹਾ ਹੈ, ਇਸ ਪ੍ਰਦਰਸ਼ਨ ਨੂੰ ਉਸੇ ਤਰ੍ਹਾਂ ਦੇ ਨਾਲ ਸ਼ਾਂਤੀਪੂਰਵਕ ਹੀ ਰੱਖਿਆ ਜਾਵੇ।
ਕਿਉਂਕਿ ਬਹੁਤ ਦੂਰ ਤੱਕ ਆਪਾਂ ਇਸ ਜੰਗ ਨੂੰ ਲੈ ਕੇ ਜਾਣਾ ਵਾ ਔਰ ਮੈਨੂੰ ਲੱਗਦਾ ਕਿ ਕੰਮ ਬਹੁਤ ਖਿੱਚ ਲਿਆ ਆਪਾਂ, ਬਹੁਤ ਤਰੀਕੇ ਨਾਲ, ਬਹੁਤ ਸੈਂਸੀਬਲ ਤਰੀਕੇ ਨਾਲ ਆਪਾਂ ਇਸ ਪ੍ਰਚਾਰ ਨੂੰ ਲੈ ਕੇ ਗਏ ਆ। ਸੋ ਬੜੇ ਬਜ਼ੁਰਗ ਮੈਂ ਦੇਖਿਆ ਉੱਥੇ ਜਿਹੜੇ ਸੇਵਾ ਕਰਦੇ, ਚਾਹ ਵਰਤਾਉਂਦੇ, ਲੰਗਰ ਵਰਤਾਉਂਦੇ ਫਿਰ ਰਹੇ ਆ ਉਹਨਾਂ ਫੌਜੀਆਂ ਨੂੰ, ਉਹਨਾਂ ਪੁਲਿਸ ਵਾਲਿਆਂ ਨੂੰ ਜਿਨ੍ਹਾਂ ਨੇ ਉਹਨਾਂ ਦੇ ਡੰਡੇ ਮਾਰੇ ਨੇ। ਸੋ ਹਲੇ ਵੀ ਜੇ ਉਹ ਇਸ ਤਰੀਕੇ ਦਾ ਕੋਈ ਸਾਡੇ ਉਹਦੇ ਕਹਿਣ ਪ੍ਰੋਟੈਸਟ ਨੂੰ ਤੋੜ ਮਰੋੜ ਕੇ ਕੋਈ ਹੋਰ ਰੂਪ ਦੇਣਾ ਚਾਹੁੰਦੇ ਆ ਤਾਂ ਸ਼ਰਮ ਆਉਣੀ ਚਾਹੀਦੀ ਹੈ ਇਹੋ ਜਿਹੇ ਬੰਦਿਆਂ ਨੂੰ। ਮੈਨੂੰ ਐ ਲੱਗਦਾ ਕਿ ਇਹ ਗਵਰਨਮੈਂਟ ਜਿਹੜੀ ਆਪਣੀ ਆ ਉਹ ਟਾਈਮ ਕਿਲ ਕਰ ਰਹੀ ਆ, ਟਾਈਮ ਵੇਸਟ ਕਰ ਰਹੀ ਆ। ਹਰ ਦੂਜੇ ਤੀਜੇ ਦਿਨ ਬਾਅਦ ਦਾ ਸਮਾਂ ਰੱਖ ਦਿੰਦੇ ਆ ਕਿ 2 ਦਿਨ ਰੁਕ ਜਾਓ, ਆਪਾਂ ਇੱਕ ਵਾਰੀ ਡਿਸਕਸ ਕਰ ਲੈਂਦੇ ਹਾਂ, ਇੱਕ ਦਿਨ ਰੁਕ ਜਾਓ। ਉਹਦਾ ਸਿਰਫ ਪਰਪਸ ਇਹ ਆ ਵੀ ਇੰਨੇ ਟਾਈਮ ਪੀਰੀਅਡ ਦੇ ਵਿੱਚ ਆਪਾਂ ਕੋਈ ਨਾ ਕੋਈ ਪੁੱਠਾ ਸਿੱਧਾ ਕੰਮ ਕਰ ਲਈਏ, ਕਿਤੇ ਨਾ ਕਿਤੇ ਆਪਾਂ ਭੜਕ ਜਾਈਏ, ਅਸੀਂ ਚੱਕ ਲੋ ਧਰ ਲੋ ਕਰ ਦਈਏ। ਆਪਾਂ ਕਈ ਸਟੇਟਮੈਂਟਾਂ ਦੇ ਵੀ ਰਹੇ ਆ, ਮੈਂ ਦੇਖਿਆ ਕਈ ਬਜ਼ੁਰਗ ਉੱਥੇ ਖੜ ਕੇ ਨਾਰੇ ਨੂਰੇ ਲਾ ਦਿੰਦੇ ਆ, ਆਪਾਂ ਕਹਿੰਦੇ ਨੇ ਅਸੀਂ ਐਂ ਕੀਤਾ ਸੀ, ਆਪਾਂ ਤਾਂ ਆਹ ਵੀ ਕਰ ਦਿਆਂਗੇ, ਚੱਕ ਦਿਆਂਗੇ। ਉਹ ਚੀਜ਼ਾਂ ਦੇ ਚੱਕਰ ਦੇ ਵਿੱਚ ਉਹ ਚਾਹੁੰਦੇ ਆ ਕਿ ਇਹਦਾ ਰੂਪ ਕਿਸੇ ਹੋਰ ਪਾਸੇ ਨੂੰ ਦਿੱਤਾ ਜਾਵੇ। ਸੋ ਮੇਰੀ ਹੱਥ ਜੋੜ ਕੇ ਰਿਕੁਐਸਟ ਹੈ ਜੀ, ਆਪਾਂ ਪੀਸਫੁਲੀ ਇਸ ਪ੍ਰੋਟੈਸਟ ਨੂੰ ਲੈ ਕੇ ਅੱਗੇ ਚੱਲੀਏ, ਡਟ ਕੇ ਚੱਲੀਏ ਔਰ ਇਸੇ ਤਰੀਕੇ ਦੇ ਨਾਲ ਆਪਾਂ ਉੱਥੇ ਜੋ ਮਾਹੌਲ ਬਣਾਇਆ ਹੋਇਆ ਸ਼ਾਂਤਮਈ ਉਵੇਂ ਹੀ ਲੈ ਕੇ ਚੱਲੀਏ।
Gippy grewal ਵੈਨਕੂਵਰ ਦੇ ਵਿੱਚ ਹੋ ਰਹੇ ਪ੍ਰੋਟੈਸਟ ਦੇ ਵਿੱਚ ਕੁਆਰੰਟਾਈਨ ਹੋਣ ਕਰਕੇ ਸ਼ਾਮਿਲ ਨਹੀਂ ਹੋ ਪਾਏ, ਲੇਕਿਨ Jazzy B ਦੇ ਨਾਲ ਉਹਨਾਂ ਦੇ ਦੋ ਬੇਟੇ ਏਕਮ ਤੇ ਛਿੰਦਾ ਜ਼ਰੂਰ ਮੌਜੂਦ ਰਹੇ। Jazzy B ਨੇ ਵੀ ਕਿਸਾਨਾਂ ਨੂੰ ਇਨਸਾਫ ਦਿਵਾਉਣ ਲਈ ਪ੍ਰੋਟੈਸਟ ਦੇ ਵਿੱਚ ਹਿੱਸਾ ਲਿਆ।
ਲੇਕਿਨ ਸਾਡੇ ਨਾਲ ਜੁੜ ਚੁੱਕੇ ਨੇ ਏਕਮ, ਸਤਿ ਸ੍ਰੀ ਅਕਾਲ ਕਰਦੇ, ਤੇ ਸਾਡਾ ਸ਼ਰਾਰਤੀ ਸ਼ਿੰਦਾ।
ਸਤਿ ਸ਼੍ਰੀ ਅਕਾਲ।
ਸ਼ਿੰਦਾ ਹੈ ਬਹੁਤ ਸ਼ਰਾਰਤੀ।
ਬਹੁਤ ਸ਼ਰਾਰਤੀ।
ਸ਼ਿੰਦੇ, ਕੀ ਕਹਿਣਾ ਚਾਹੁੰਦਾ ਤੂੰ ਅੱਜ ਫਿਰ ਦਿਖਦੇ ਲਾਈਵ ਆ ਹੁਣ ਤੂੰ?
ਬਹੁਤ ਜ਼ਿਆਦਾ ਸਪੋਰਟ ਮਿਲ ਰਹੀ ਹੈ ਅੱਜ ਫਾਰਮਰਸ ਨੂੰ।
ਹਾਂਜੀ।
ਹਨਾ, ਤੇ ਵੀ ਸਪੋਰਟ ਫਾਰਮਰਸ।
ਇਹ ਕਿਸੇ ਧਰਮ ਦੀ ਲੜਾਈ ਨਹੀਂ, ਇਹ ਇਨਸਾਨੀਅਤ ਦੀ ਲੜਾਈ ਆ। ਸੋ ਸਾਰੇ ਜਣੇ ਨਾਲ ਜੁੜੋ।
ਕੋਈ ਜਾਤ ਪਾਤ ਨਹੀਂ ਹੁੰਦੀ, ਠੀਕ ਹੈ ਨਾ? ਕਿਸਾਨ ਇਨਸਾਨ, ਇਹ ਜ਼ਰੂਰੀ ਆ। ਤੁਸੀਂ ਸਾਰੇ ਜਣੇ ਸਪੋਰਟ ਕਰੋ। ਵੀ ਆਹ ਦੇਖ ਕੇ ਸਰਕਾਰਾਂ ਨੂੰ ਕੁਛ ਨਾ ਕੁਛ ਤਾਂ ਬਦਲਣਾ ਚਾਹੀਦਾ, ਕਿਉਂਕਿ ਇਹ ਗੱਲ ਸਿਰਫ ਇੰਡੀਆ ਦੇ ਫਾਰਮਰਸ ਦੀ ਨਹੀਂ, ਪੂਰੇ ਵਰਲਡ ਦੇ ਫਾਰਮ ਦੀ ਹੋ ਗਈ ਹੈ। ਇੰਗਲੈਂਡ ਹੋਵੇ, ਅਮਰੀਕਾ ਹੋਵੇ, ਅਫਰੀਕਾ ਹੋਵੇ, ਹਾਂਗਕਾਂਗ ਹੋਵੇ, ਸਾਰੀ ਦੁਨੀਆ ਦੇ ਵਿੱਚ ਜੇ ਲੋਕ ਕਰ ਰਹੇ ਨੇ, that means something is wrong, brother. You all need to wake up. You guys all need to wake up, man. Seriously, support the farmers. ਸਾਰਿਆਂ ਨੂੰ ਬੇਨਤੀ ਆ।
ਫਿਲਹਾਲ ਹੁਣ ਕਿਸਾਨਾਂ ਦੀ ਲੜਾਈ ਦੀ ਆਵਾਜ਼ ਵਿਦੇਸ਼ਾਂ ਤੱਕ ਪਹੁੰਚ ਚੁੱਕੀ ਹੈ ਤੇ ਕਲਾਕਾਰ ਖੁੱਲ੍ਹ ਕੇ ਕਿਸਾਨਾਂ ਦਾ ਸਪੋਰਟ ਕਰ ਰਹੇ ਨੇ ਤੇ ਹਰ ਪਾਸੇ ਆਹੀ ਉਮੀਦ ਹੈ ਕਿ ਕਿਸਾਨਾਂ ਨੂੰ ਇਨਸਾਫ ਜਲਦ ਮਿਲੇਗਾ।